ਕੋਈ ਗੱਲ ਚੱਲ ਰਹੀ ਹੈ ਵੀ ਤੁਹਾਡੇ ਤੇ ਇਲਜ਼ਾਮ ਲਾ ਰਹੇ ਤੁਸੀਂ ਕਬਜ਼ੇ ਕੀਤੇ ਆ, ਕੋਈ ਇਹ 'ਚ ਕੀ ਸੱਚਾਈ ਹੈਗੀ ਹੈ?
ਇੱਕ ਨਵਾਂ ਪੈਸਾ ਵੀ ਕੋਈ ਸਾਡੇ ਕੌਂਸਲਰ ਸਾਥੀਆਂ ਤੇ ਸਾਬਤ ਕਰ ਦੇਣ ਵੀ ਸਾਡੇ 11 ਕੌਂਸਲਰਾਂ ਦੇ ਵਿੱਚੋਂ ਕਿਸੇ ਨੇ ਨਗਰ ਕੌਂਸਲ ਦੀ ਪ੍ਰਾਪਰਟੀ ਤੇ ਜਾਂ ਕਿਸੇ ਦੀ ਜਗ੍ਹਾ ਦੇ ਉੱਤੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਵੇ, ਅਸੀਂ ਆਪਣਾ ਸਿਰ ਵਢਾ ਦੇਵਾਂਗੇ। ਕਿਸੇ ਵੀ ਕੌਂਸਲਰ, ਮੇਰਾ ਨਹੀਂ, ਮੇਰੇ ਸਾਥੀਆਂ ਦਾ, ਕਿਸੇ ਵੀ ਕੌਂਸਲਰ ਦਾ, ਇਹ ਆਪਣੇ ਆਪ 'ਚ ਝਾਤ ਮਾਰਨ ਵੀ ਇਹਨਾਂ ਨੇ ਕਿੱਥੇ ਕਿੱਥੇ ਕਬਜ਼ੇ ਕਰਾਏ ਆ। ਆਹ ਮੂੰਹ ਬੋਲਦੀ ਤਸਵੀਰ ਜੱਗ ਜ਼ਾਹਰ ਤੁਹਾਡੇ ਸਾਹਮਣੇ ਹੈ। ਆ ਜਿਹੜੇ ਕਬਜ਼ੇ ਹੋ ਰਹੇ ਆ ਮੰਡੀ ਦੇ ਵਿੱਚ, ਪੁਰਾਣੀ ਦਾਣਾ ਮੰਡੀ।
ਕੌਣ ਕੌਣ ਬੈਠਾ ਜੀ ਇਸ ਟਾਈਮ?
ਆ ਦੇਖ ਲਓ ਜੀ ਤੁਸੀਂ, ਪ੍ਰਧਾਨ ਜੀ, ਆਪਣੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਬੈਠੇ ਆ। ਇਹਦੀ ਸ਼ਿਕਾਇਤ ਵੀ ਅਸੀਂ ਕੀਤੀ ਵੀ ਹੈ ਜੀ, ਇਹਦੀ ਸ਼ਿਕਾਇਤ ਹੋਈ ਵੀ ਹੈ ਔਰ ਅਸੀਂ ਹੁਣ ਇਹਦੀ ਮਾਲਵਾ ਜੀ ਨੂੰ ਅੱਗੇ ਲਾਇਆ ਵਾ, ਇਹ ਪੈਰਵਾਈ ਕਰਨਗੇ ਔਰ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਔਰ ਜਿਹਨੇ ਕਬਜ਼ਾ ਕਰਾਇਆ ਵਾ, ਉਹਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਸਜ਼ਾ ਦਵਾਵਾਂਗੇ ਅਸੀਂ।
ਹੋਰ ਵੀ ਕਬਜ਼ੇ ਤੇ ਕਿ ਇਹੀ ਇੱਕ ਕਬਜ਼ੇ ਦਾ?
ਹੋਰ ਵੀ ਕਬਜ਼ੇ ਹੈਗੇ ਜੀ ਸ਼ਹਿਰ ਦੇ ਵਿੱਚ, ਮੌਜੂਦਾ ਕੌਂਸਲਰਾਂ ਦੇ ਕਬਜ਼ੇ ਕੀਤੇ ਵੇ ਆ, ਉਹ ਸਭ ਕੁਝ ਇਹਨਾਂ ਨੂੰ ਪਤਾ ਵਾ। ਸਾਤੋਂ ਕੀ, ਇਹ ਸਾਰੀ ਕਲਮ ਇਹਨਾਂ ਕੋਲੇ ਹੈ ਜੀ। ਪਾਵਰ ਤਾਂ ਪ੍ਰਧਾਨ ਕੋਲੇ ਹੁੰਦੀ ਹੈ, ਨਗਰ ਕੌਂਸਲ ਦੇ ਕੌਂਸਲਰ ਕੋਲੇ ਕੀ ਪਾਵਰ ਹੁੰਦੀ ਹੈ? ਨਹੀਂ ਜੀ ਨਹੀਂ, ਉਹ ਕਬਜ਼ੇ ਤਾਂ ਜੱਗ ਜ਼ਾਹਰ ਹੋ ਚੁੱਕੇ ਆ ਜੀ, ਉਹ ਅੱਗੇ ਹੋ ਚੁੱਕੇ ਆ ਸਾਰੀ ਉਹ ਨਕਸ਼ਿਆਂ ਦੇ ਵਿੱਚ ਮੈਂ ਅਫਸਰਾਂ
ਅਗਲੀ ਕਰੋ ਜੀ, ਏਡੀਸੀ ਵਾਲਾ ਕਰੋ। ਏਡੀਸੀ ਵਾਲਾ।
ਇਹ ਹੈ, ਜਦੋਂ ਐਮਐਲਏ ਸਾਹਿਬ ਨਾਲ ਉਹਨਾਂ ਦੀ ਪਹਿਲੀ ਮੀਟਿੰਗ ਹੋਈ ਸੀ, ਉਹਨਾਂ ਨੇ ਉੱਥੇ ਇਹ ਗੱਲ ਕਹੀ ਹੈ ਵੀ ਕੌਂਸਲਰਾਂ ਨੇ ਕਬਜ਼ੇ ਕੀਤੇ ਆ।
ਸੱਭਰਵਾਲ ਸਾਹਿਬ, ਇੱਕ
ਪਤਾ ਹੀ ਹੈ ਜੀ ਪ੍ਰਧਾਨ ਜੀ ਨੂੰ।
ਪਤਾ ਹੀ ਹੈ ਜੀ ਪ੍ਰਧਾਨ ਜੀ ਨੂੰ, ਤੁਸੀਂ ਪੁੱਛ ਸਕਦੇ ਹੋ।
ਸੱਭਰਵਾਲ ਸਾਹਿਬ, ਇੱਕ ਟੈਂਕਰ ਚੋਰੀ ਹੋਇਆ ਜੀ ਨਗਰ ਕੌਂਸਲ ਦਾ, ਇੱਕ ਟੈਂਕਰ ਚੋਰੀ ਹੋਇਆ, ਇੱਕ ਗੇਟ ਚੋਰੀ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਗੱਲ ਇਹ, ਜਦੋਂ ਇਹ ਕਿਸੇ ਚੀਜ਼ ਦੀ ਪੈਰਵਾਈ ਨਹੀਂ ਕਰਦੇ ਤੇ ਫਿਰ ਉਹ ਚੀਜ਼ ਮਿਲਣੀ ਕੀ ਹੈ ਜੀ? ਜਿਹੜਾ ਉਹ ਕਿੱਡਾ ਵੱਡਾ ਗੇਟ ਸੀਗਾ, ਜਿਹੜਾ ਗੇਟ ਚੋਰੀ ਹੋਇਆ ਵਾ ਜੀ, ਉਹ ਕੀ ਮਿਲਣਾ ਜੀ? ਜਦੋਂ ਕੋਈ ਪੈਰਵਾਈ ਕਰਾਉਣ, ਕਿਸੇ ਦੀ ਕੋਈ ਐਫਆਈਆਰ ਦਰਜ ਕਰਾਉਣ, ਕਿਸੇ ਦੇ ਕੋਈ ਕੈਮਰੇ, ਏਡਾ ਵੱਡਾ ਗੇਟ ਚੋਰੀ ਹੋਇਆ ਵਾ, ਉਹਦੀ ਕੋਈ ਕੈਮਰਿਆਂ ਦੇ ਵਿੱਚ ਫੋਟੋਆਂ ਆ ਜਾਂਦੀਆਂ, ਹੋਰ ਆ ਜਾਂਦੀਆਂ, ਕੋਈ ਕੀਤਾ ਹੀ ਨਹੀਂ ਕੁਛ ਵੀ ਜੀ।
ਜੇ ਐਡਾ ਵੱਡਾ ਟੈਂਕਰ ਤੇ ਗੇਟ ਚੋਰੀ ਹੋ ਗਿਆ, ਇਹਦਾ ਮਤਲਬ ਨਗਰ ਕੌਂਸਲ ਲਵਾਰਿਸ ਆ, ਕੋਈ ਵੀ ਚੀਜ਼ ਚੋਰੀ ਹੋ ਸਕਦੀ ਹੈ।
ਮੈਂ ਕਿਹਾ ਜੀ, ਲਵਾਰਸਾਂ ਨਾਲੋਂ ਵੀ ਇਸ ਟਾਈਮ ਤਾਂ ਭੈੜੀ ਹਾਲਤ ਬਣੀ ਵੀ ਹੈ।
ਤੁਸੀਂ ਕੋਈ ਕਾਰਵਾਈ ਨਹੀਂ ਕੀਤੀ?
ਅਸੀਂ ਕੁਛ ਨਹੀਂ ਕਰ ਸਕਦੇ ਜੀ। ਕਾਰਵਾਈ ਜਿਹੜੀ ਕਰਨੀ ਹੁੰਦੀ ਹੈ, ਪ੍ਰੈਜ਼ੀਡੈਂਟ ਔਰ ਈਓ ਨੇ ਕਰਨੀ ਹੁੰਦੀ ਹੈ। ਪ੍ਰਧਾਨ ਸਾਹਿਬ ਨੇ ਈਓ ਸਾਹਿਬ ਤੋਂ ਕਾਰਵਾਈ ਕਰਾਣੀ ਹੁੰਦੀ ਹੈ। ਹੁਣ ਜੇ ਪ੍ਰਧਾਨ ਸਾਹਿਬ ਨੇ ਕੋਈ ਨਹੀਂ ਕਾਰਵਾਈ ਕੀਤੀ ਜਾਂ ਨਹੀਂ ਕਰਦੇ, ਇਹਦੇ ਵਿੱਚ ਹੁਣ ਅਸੀਂ ਕੀ ਕਰ ਸਕਦੇ ਹਾਂ? ਹੈ ਜੀ?
ਨਾ ਜੀ ਨਾ, ਬਿਲਕੁਲ ਨਹੀਂ। ਸਾਨੂੰ ਤਾਂ ਕੋਈ ਸਮਝਦੇ ਹੀ ਨਹੀਂ ਵੀ ਅਸੀਂ ਕੋਈ ਕੌਂਸਲਰ ਹੈਗੇ ਆ।
ਆ ਏਡੀਸੀ ਦਾ ਏਡੀਸੀ ਦਾ
ਆਹ ਦੇਖੋ ਤੁਸੀਂ।
ਸੁਣਵਾਈ ਦਾ ਵੀ ਜੀ ਜਿਹੜੇ ਨਾਲ ਉਹਨਾਂ ਦੀ ਵੀ ਹੈ ਨਹੀਂ।
ਆਹ।
ਇੱਕ ਮਿੰਟ ਕਰ ਲੈਂਦਾ ਏਡੀਸੀ।
ਇਹੀ ਹੈ ਨਾ ਜਿਹੜਾ ਰੋਕ ਲਾਈ ਹੈ। ਆਹ ਦੇਖੋ, ਆਹ ਏਡੀਸੀ ਸਾਹਿਬ ਵੱਲੋਂ ਆਈ ਹੋਈ ਹੈ ਵੀ ਜਿੰਨੀ ਦੇਰ ਤੁਸੀਂ ਪਹਿਲੇ ਵਿਕਾਸ ਦੇ ਕੰਮ ਜਿੰਨੇ ਪਾ ਚੁੱਕੇ ਹੋ, ਉਹਨੂੰ ਨੇਪਰੇ ਚਾੜੋ।
ਪਹਿਲਾਂ ਪਹਿਲੇ ਕੰਮ ਕਰੋ।
ਜਿੰਨੀ ਦੇਰ ਉਹ ਕੰਮ ਤੁਹਾਡੇ ਨੇਪਰੇ ਨਹੀਂ ਚੜ੍ਹਦੇ, ਉਨੀ ਦੇਰ ਕੋਈ ਵੀ ਵਿਕਾਸ ਦੇ ਏਜੰਡੇ ਦਾ ਤੁਸੀਂ ਕੰਮ ਮਤੇ ਦੇ ਵਿੱਚ, ਏਜੰਡੇ ਦੇ ਵਿੱਚ ਨਹੀਂ ਪਾ ਸਕਦੇ। ਇਹ ਸਾਡੇ ਵੱਲੋਂ ਰੋਕ ਨਹੀਂ ਹੈ, ਇਹ ਰੋਕ ਹੈਗੀ ਸਰਕਾਰੀ ਤੌਰ ਤੇ ਏਡੀਸੀ ਵੱਲੋਂ ਰੋਕ ਹੈ। ਇਹ ਜਗਰਾਉਂ ਹੀ ਨਹੀਂ, ਸਾਰੇ ਮਿਊਨਿਸਪਲ ਕਮੇਟੀਆਂ ਦੇ ਵਿੱਚ ਇਹ ਹਦਾਇਤਾਂ ਗਈਆਂ ਸਰਕਾਰ ਵੱਲੋਂ ਵੀ ਪਹਿਲੋਂ ਪਹਿਲੇ ਕੰਮ ਸਿਰੇ ਚਾੜੋ, ਉਦੋਂ ਬਾਅਦ ਦੁਬਾਰਾ ਕੋਈ ਹੋਰ ਕੰਮ ਪਾਇਓ।
ਵੋਟਰਾਂ ਨੂੰ, ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਵਿਕਾਸ ਦੇ ਕੰਮਾਂ ਦੇ ਲਈ ਆਪ ਅੱਗੇ ਆਓ। ਇਹ ਇਸ ਪ੍ਰਧਾਨ ਦੇ ਥੱਲੇ ਵਿਕਾਸ ਦੇ ਕੰਮ ਹੋਣ ਦੀ ਸਾਨੂੰ ਕੋਈ ਉਮੀਦ ਨਹੀਂ। ਅੱਜ ਹੀ ਦੋ ਰਿਟਾਂ ਜਿਹੜੀਆਂ ਨੇ ਕੀਤੀਆਂ ਲਾਈਆਂ ਨੇ, ਅੱਜ ਹੀ ਵਾਪਸ ਲੈਣ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਣਗੇ। ਇਹ ਸਾਡੇ ਸਾਰਿਆਂ ਦਾ ਵਾਅਦਾ ਹੈ, ਇਹ ਸਾਰੇ ਲੋਕਾਂ ਨਾਲ ਭਰੋਸਾ ਸੀ ਦਿੰਦੇ।
ਤੇ ਵਿਕਾਸ ਦੇ ਕੰਮ ਚਲਾਉਣ ਵਾਲੇ ਕੌਂਸਲਰ ਅਤੇ ਉਹਨਾਂ ਦੇ ਸਹਿਯੋਗੀ, ਔਰ ਉੱਪਰ ਕਰਕੇ ਲਿਖਿਆ ਵੀ ਹੈ ਵੀ ਸਾਨੂੰ ਇਮਾਨਦਾਰੀ ਦੀ ਸਜ਼ਾ ਸ਼ਹਿਰ ਵਾਸੀਆਂ ਨੂੰ ਕਿਉਂ?
ਸਾਡੇ ਕੋਲ ਆ ਕੇ ਰੋਂਦੇ ਆ, ਕਹਿ ਦੇ
ਜਿਹੜੇ ਉਹ ਬੋਰਡ ਲੱਗੇ ਆ, ਕੀ ਉਹ ਇਮਾਨਦਾਰੀ 'ਚ ਲੱਗੇ ਆ ਜੀ?
ਇਮਾਨਦਾਰ ਤਾਂ ਹੁਣ ਲੋਕ ਦੱਸ ਸਕਦੇ ਆ ਜੀ, ਆਪਣੇ ਆਪ ਨੂੰ ਤਾਂ ਸਾਰੇ ਇਮਾਨਦਾਰ ਕਹਿ ਦੇਣਗੇ ਜੀ।
ਉਹਨਾਂ ਦੀ ਕੋਈ ਪਰਚੀ ਕਟਵਾਈ ਗਈ ਹੈ ਜੀ?
ਬਿਲਕੁਲ ਨਹੀਂ ਜੀ।
ਮਤਲਬ ਉਹ ਬੋਰਡ ਜਿਹੜੇ ਇਮਾਨਦਾਰੀ ਦੇ ਨਾਮ ਤੇ ਟੈਗ ਲਾਇਆ ਗਿਆ, ਉਹ ਵੀ ਬੇਈਮਾਨੀ 'ਚ ਲੱਗਿਆ ਜੀ?
ਬਿਲਕੁਲ ਬੇਈਮਾਨੀ ਜੀ।
ਕੋਈ ਸ਼ਿਕਾਇਤ ਕੀਤੀ ਹੈ ਇਹਦੇ ਬਾਰੇ ਤੁਸੀਂ?
ਹਾਂ, ਕਰਤੀ ਜੀ।
ਕਰਤੀ ਇਹਨਾਂ
ਠੀਕ ਹੈ ਜੀ।
ਸੀ ਸੋਤਾ ਜੀ ਹਰ ਟਾਈਮ ਕਹਿੰਦੇ ਮੇਰੇ ਵਾਰਡ ਦਾ ਕੰਮ, ਮੇਰੇ ਵਾਰਡ ਦਾ ਕੰਮ, ਮੇਰੇ ਵਾਰਡ ਦਾ ਕੰਮ ਨਹੀਂ ਹੋਇਆ, ਮੈਂ ਕੌਂਸਲ ਛੱਡ ਦੇਣੀ ਆ, ਮੈਂ ਸਰਪੰਚੀ ਚਲੇ ਜਾਣਾ ਵਾ। ਉਹ ਜਦੋਂ ਦੇ ਇਦਾਂ ਦੀਆਂ ਗੱਲਾਂ ਕਰਦਾ, ਉਹ 1.5 ਸਾਲ 2 ਸਾਲ ਪ੍ਰਧਾਨ ਰਾਣਾ ਜੀ ਦੇ ਨਾਲ ਆ, ਕੀ ਉਹ ਆਪਣੇ ਵਾਰਡ ਦੇ ਕੰਮ ਨਹੀਂ ਕਰਾ ਸਕਿਆ? ਜਦੋਂ ਕਿਤੇ ਕਹਿੰਦਾ ਮੈਂ ਐਸਸੀ ਵਾਰਡਾਂ ਨਾਲ ਫਰਕ, ਐਸਸੀ ਵਾਰਡ ਨਾਲ ਫਰਕ, ਪ੍ਰਧਾਨ ਦੇ ਨਾਲ ਹੋ ਕੇ ਉਹ ਕੰਮ ਨਹੀਂ ਕਰਾ ਸਕਦਾ। ਜਿੰਨੇ ਬਾਕੀ ਵੀ ਕੌਂਸਲਰ ਆ ਜਿਹੜੇ ਪ੍ਰਧਾਨ ਦੇ ਨਾਲ ਆ, ਉਹ ਵੀ ਬੜੇ ਪਰੇਸ਼ਾਨ ਔਰ ਬੜੇ ਹੀ ਇਸ ਗੱਲ ਤੋਂ ਖਫਾ ਵੀ ਸਾਡੇ ਕੋਈ ਕੰਮ ਨਹੀਂ ਹੋ ਰਹੇ, ਉਹਨਾਂ ਦੇ ਵੀ ਕੰਮ ਨਹੀਂ ਹੋ ਰਹੇ। ਉਹਨਾਂ ਦੀ ਮਜਬੂਰੀ ਪਤਾ ਨਹੀਂ ਕੀ ਆ ਕਿ ਉਹ ਕਿਉਂ ਨਹੀਂ ਬੋਲਦੇ। ਉਹ ਸਾਡੇ ਕੋਲੇ ਆ ਕੇ ਜ਼ਰੂਰ ਬੋਲਦੇ ਆ ਵੀ ਸਾਡੇ ਵੀ ਕੰਮ ਨਹੀਂ ਹੋ ਰਹੇ, ਕੀ ਕਰੀਏ ਅਸੀਂ, ਕੀ ਕਰੀਏ, ਸਾਡੇ ਕੰਮ ਨਹੀਂ ਹੋ ਰਹੇ, ਹਾਈ ਕਮਾਂਡ ਨਹੀਂ ਦੇਖਦੀ, ਹਾਈ ਕਮਾਂਡ ਨਹੀਂ ਦੇਖਦੀ, ਇਹੀ ਰੋਣੇ ਰੋਂਦੇ ਉਹ।
ਠੀਕ ਹੈ। ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਰਨ ਜੀ, ਗੱਲ ਇਹ ਆ ਵੀ ਜਦੋਂ ਇਹਨਾਂ ਨੇ ਪਿਛਲੀ ਵਾਰ ਜਦੋਂ ਕੋਈ ਵੀ ਕੰਮ ਪਾਏ ਸੀਗੇ, ਪਹਿਲਾਂ ਜਦੋਂ ਅਸੀਂ ਪ੍ਰਧਾਨ ਦੇ ਨਾਲ ਸੀਗੇ, ਉਦੋਂ ਵੀ ਸਾਡੇ ਨਾਲ ਵਿਤਕਰਾ ਤਾਂ ਕੀਤਾ ਗਿਆ ਸੀਗਾ ਕਿ ਇਹਦਾ ਮਕਸਦ ਇਹ ਸੀ ਵੀ ਮੇਰੇ ਨਾਲ ਹੋਰ ਦੂਜੀ ਪਾਰਟੀ ਦੇ ਬੰਦੇ ਹੋਰ ਜੁੜਨ ਜਾਂ ਉਹਨੂੰ ਲੈਣ ਵਾਸਤੇ ਨਾ। ਬਾਅਦ ਜਦੋਂ ਇਹਨੇ ਇਹ ਕੰਮ ਪਾਏ, ਜਦੋਂ ਅਸੀਂ ਅਲੱਗ ਹੋ ਗਏ, ਕਿਉਂ ਅਲੱਗ ਹੋਣ ਦਾ ਕਾਰਨ ਇਹ ਸੀਗਾ ਵੀ ਕੰਮ ਕੋਈ ਹੋ ਨਹੀਂ ਰਿਹਾ ਸੀਗਾ ਤੇ ਸਾਨੂੰ ਫਿਰ ਸਰਕਾਰ ਨਾਲ ਚੱਲਣਾ ਪੈਣਾ ਸੀਗਾ। ਠੀਕ ਆ ਜੀ, ਸਰਕਾਰ ਨਾਲ ਚੱਲ ਕੇ ਹੀ ਕੰਮ ਹੁੰਦੇ ਆ। ਪਰ ਇਹ ਇੱਕ ਆਪਦਾ ਈਗੋ ਮੰਨ ਲਓ ਕੁਛ ਇਹਦੀ ਪ੍ਰੋਬਲਮ ਇਹਨਾਂ ਨੂੰ ਸੀਗੀ। ਉਦੋਂ ਬਾਅਦ ਜਦੋਂ ਮੇਰੇ ਵਾਰਡ ਦੇ ਕੰਮ ਸੀਗੇ, ਇਹਨਾਂ ਨੇ ਸਾਡੇ ਜਿੰਨੇ 8 ਸੀ 9 ਕੌਂਸਲਰ ਸੀਗੇ, ਸਾਡੇ ਤੋਂ ਕਿਸੇ ਤੋਂ ਵੀ ਨਹੀਂ ਪੁੱਛਿਆ ਗਿਆ ਵੀ ਅਸੀਂ ਤੁਹਾਡੇ ਕੋਈ ਕੰਮ ਪਾ ਰਹੇ ਹਾਂ।
ਮੇਰੇ ਵਾਰਡ ਦਾ ਸੁੰਦਰ ਨਗਰ ਦਾ ਪਹਿਲਾਂ 42 ਲੱਖ ਰੁਪਏ ਦਾ ਕੰਮ ਹੋ ਚੁੱਕਿਆ ਸੀ, ਜਿਹੜਾ ਕਿ ਅਜੇ 6-7 ਮਹੀਨੇ ਹੋਏ ਸੀ ਗਲੀ ਬਣੀ ਨੂੰ। ਇਹਨਾਂ ਨੇ ਬਿਨਾਂ ਪੁੱਛੇ ਵੀ ਆ ਜੱਗੀ ਦੇ ਵਾਰਡ ਦਾ ਕੰਮ ਆ, ਬਿਨਾਂ ਪੁੱਛੇ 23 ਲੱਖ ਦਾ ਕੰਮ ਦੁਬਾਰਾ ਪਾਤਾ ਵਾ, ਲਿਸਟ ਪਈ ਆ ਉਹੀ ਕੰਮ ਦੀ। ਫਿਰ ਜਦੋਂ ਉਦੋਂ ਬਾਅਦ ਇਹ ਕਹਿ ਰਹੇ ਵੀ ਅਸੀਂ ਰੋਕ ਲਾਈ, ਅਸੀਂ ਰੋਕ ਨਹੀਂ ਲਾਈ। ਬਕਾਇਦਾ ਲੁਧਿਆਣੇ ਤੋਂ ਟੀਮ ਆ ਕੇ ਫਿਰ ਚੈੱਕ ਕਰਕੇ ਗਈ, ਜਦੋਂ ਮੈਂ ਐਪਲੀਕੇਸ਼ਨ ਦਿੱਤੀ ਸੀਗੀ ਵੀ ਇਹ ਕੰਮ ਦੁਬਾਰਾ ਕਿਉਂ ਮੇਰਾ ਪਾਇਆ ਗਿਆ ਵਾ। ਬਸ ਆਹੀ ਗੱਲ ਆ ਸਾਰੀ, ਕਿਉਂਕਿ ਇਹ ਹਰੇਕ ਕੰਮ 'ਚ ਹੀ ਇਹਨਾਂ ਨੇ ਸਾਡੇ ਦਾ ਕੰਮ ਕਿਸੇ ਤੋਂ ਪੁੱਛਿਆ ਹੀ ਨਹੀਂਗਾ। ਫਿਰ ਮੇਰੇ ਪਹਿਲਾਂ ਵਾਰਡ 'ਚ ਦੋ ਕੰਮ ਪਾਏ ਸੀਗੇ ਇਹਨਾਂ ਨੇ 8-9 ਲੱਖ ਰੁਪਏ ਦੇ, ਉਹ ਵੀ ਮੇਰੇ ਤੋਂ ਬਿਨਾਂ ਪੁੱਛੇ ਜਾ ਕੇ ਉਦਘਾਟਨ ਕਰਕੇ ਕੰਮ ਸ਼ੁਰੂ ਕਰਾਇਆ ਜਾ ਕੇ। ਐਮਸੀਆਂ ਨੂੰ ਸਾਡੇ ਨੂੰ ਕਿਸੇ ਨੂੰ ਕੁਛ ਨਹੀਂ ਪੁੱਛਦੇ। ਅਸੀਂ ਤਿਆਰ ਆ ਜੀ।
ਸਾਡੇ ਸਤਿਕਾਰਯੋਗ ਐਮਐਲਏ ਨੇ ਇਹ ਗੱਲ ਖੁਦ ਕਹੀ ਸੀ ਕਮਲਪਾਲ ਦੇ ਘਰ ਬੈਠ ਕੇ, ਚਾਰ ਐਮਸੀ ਉਹ ਸੀ, ਛੇ ਅਸੀਂ ਸੀ, ਜੱਸੀ ਸੀ, ਡਾਕਟਰ ਇਕਬਾਲ ਸੀ,
ਚਾਰ ਐਮਸੀ ਨਾਮ ਲੈ ਦੋ ਉਹਨਾਂ ਦਾ ਇਹ।
ਤਤਲਾ ਜੀ।
ਤਤਲਾ ਸੀ, ਲੋਹੜ ਸੀ। ਇਹ ਸਾਰੇ ਬੈਠ ਕੇ ਉਸ ਤੋਂ ਮੀਟਿੰਗ ਵੀ ਹੋਈ ਆ। ਤਿੰਨ ਕੌਂਸਲਰ ਸੀ, ਤਿੰਨ ਤਿੰਨ ਮੈਂਬਰਾਂ ਨੂੰ ਲੈਣੇ ਸੀਗੇ, ਤਿੰਨ ਸਾਡੇ ਈਓ ਦੇ ਕਮਰੇ 'ਚ ਪਹੁੰਚ ਗਏ ਸੀ, ਇਹ ਨੌ ਜਣੇ ਆ ਗਏ।
ਬੋਬੀ ਕਪੂਰ।
ਉੱਥੇ ਸਮਝੌਤਾ ਕਿਸ ਸਿਰੇ ਲੱਗੂਗਾ ਜੀ? ਅਸੀਂ ਹਮੇਸ਼ਾ ਹੀ ਲੋਕਾਂ ਦੇ ਹਿੱਤਾਂ ਲਈ ਆ, ਅਸੀਂ ਹਮੇਸ਼ਾ ਹੀ ਵਿਕਾਸ ਦੇ ਕੰਮਾਂ ਲਈ ਆ। ਜਦ ਇਹ ਬੰਦਾ ਇੱਕ ਪ੍ਰਧਾਨ ਕਦੀ ਤਾਂ ਕਹਿੰਦਾ ਮੀਟਿੰਗ 'ਚ ਪ੍ਰੈਸ ਅਲਾਊਡ, ਕਦੀ ਕਹਿੰਦਾ ਨਾਟ ਅਲਾਊਡ। ਜੇ ਇਹ ਪ੍ਰੈਸ ਨਾਲ ਹੀ ਹੱਥੋਂ ਪੱਖੀ ਕਰਦੇ ਨੇ ਜਾਂ ਇਹ ਸਾਨੂੰ ਮਜਬੂਰਨ ਪ੍ਰੈਸ ਨਾਟ ਅਲਾਊਡ ਤੇ ਵਾਕ ਆਊਟ ਕਰਨਾ ਪੈ ਗਿਆ। ਉਸ ਤੋਂ ਬਾਅਦ ਇੱਕ ਪੱਤਰਕਾਰ ਨਾਲ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹ ਸਾਡੇ ਪ੍ਰਧਾਨ ਵੱਲੋਂ, ਪ੍ਰੈਸ ਕਲੱਬ ਦੇ ਪ੍ਰਧਾਨ ਵੱਲੋਂ ਐਸਐਸਪੀ ਨੂੰ ਦਰਖਾਸਤ ਦਿੱਤੀ ਹੋਈ ਆ। ਉਹਦੀ ਅਸੀਂ ਹਰ ਹਾਲਤ ਦੇ ਵਿੱਚ ਕਾਨੂੰਨੀ ਕਾਰਵਾਈ ਕਰਾ ਕੇ ਹਟਾਂਗੇ।